ਉਹ ਪਤਾ ਨਹੀਂ ਸ਼ਾਂਤੀ ਯਾਰ, ਗੰਨਾ ਚੂਪਣ ਲੱਗ ਰਿਹਾ ਵਿੱਚ। ਤੂੰ ਵੀ ਮੂਹਰੇ ਆ ਗਿਆ ਆਪਣਾ।
ਹੁਣ ਤਾਂ ਥੋੜਾ ਰਹਿ ਗਿਆ, ਕੁਝ ਨਹੀਂ।
ਜਾ ਬਾਈ।
ਚਲੋ ਜੀ, ਚਲੋ।
ਚਲੋ।
ਬਣਾ ਲੈ ਹੁਣ।
ਦੇਖ ਸਕਦੇ ਹੋ ਦੋਸਤੋ, live ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਦੀਆਂ। ਸਭ ਤੋਂ, ਜੇ ਕਹਿ ਦਈਏ ਵੀ ਸੰਗਰੂਰ ਜ਼ਿਲ੍ਹੇ ਦੇ ਸਭ ਤੋਂ ਵੱਡੇ ਪਹੇ ਦੇ ਰਸਤੇ ਦੀ ਨਿਸ਼ਾਨਦੇਹੀ ਹੋ ਰਹੀ ਹੈ। ਵੱਡਾ ਪਿੰਡ ਵੀ ਵੱਡਾ ਸੰਗਰੂਰ ਜ਼ਿਲ੍ਹੇ ਦਾ ਛਾਜਲੀ ਪਿੰਡ। ਪਹਿਲਾਂ ਵੀ ਨਿਸ਼ਾਨਦੇਹੀ ਕਰਾਈ ਇਹਨਾਂ ਨੇ ਤੇ ਅੱਜ ਫੇਰ ਇੱਕ ਪਹੇ ਦੀ ਨਿਸ਼ਾਨਦੇਹੀ। ਸਾਰਾ ਨਗਰ ਇੱਕ ਪਾਸੇ ਖੜਾ ਹੈਗਾ, ਜੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸਾਰਾ ਨਗਰ ਇੱਕ ਪਾਸੇ ਖੜਾ ਹੈ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕੀ ਬਣਦਾ ਅੱਗੇ। ਨਿਸ਼ਾਨਦੇਹੀ ਹੈ ਜਿਹੜੀ, ਨਿਸ਼ਾਨਦੇਹੀ ਦਾ ਵੱਡਾ ਕੰਮ ਹੈ ਜਿਹੜਾ ਆ ਕੇ ਪਿੰਡ ਦੇ ਲਵੇ ਆ ਗਿਆ। ਨਿਸ਼ਾਨਦੇਹੀ ਹੁੰਦੀ ਹੁੰਦੀ ਘਰਾਂ ਦੇ ਕੋਲੇ ਆ ਗਈ। ਦੇਖਦੇ ਹਾਂ ਜੀ ਅੱਗੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਜਿਹੜਾ ਨਿਸ਼ਾਨਦੇਹੀ ਦਾ ਕੰਮ ਹੈ ਜਿਹੜਾ ਚੱਲ ਰਿਹਾ ਹੈ। ਤੇ ਜਿਹੜਾ ਕਲੀ ਪਾਉਣ ਦਾ ਕੰਮ ਹੈ ਉਹ ਫੌਜੀ ਸਾਹਿਬ ਨੂੰ ਦਿੱਤਾ ਹੈ। ਕਹਿੰਦੇ ਵੀ ਫੌਜੀ ਪਹਿਲਾਂ ਬਾਰਡਰ ਤੇ ਕਹਿੰਦੇ ਚੱਕਦੇ ਤੇ ਤੋਪਾਂ ਹੈਂ, ਤੇ ਹੁਣ ਕਹਿੰਦੇ ਇਹ ਕੰਮ ਵੀ ਫੌਜੀ ਸਾਹਿਬ ਨੂੰ ਸੰਭਾਈਏ।
ਚਲੋ, ਚਲੋ, ਆ ਜਾਓ।
ਦੇਖ ਸਕਦੇ ਹੋ ਜੀ, ਭਾਰੀ ਇਕੱਠ ਹੈ ਜਿਹੜਾ, ਪਿੰਡ ਛਾਜਲੀ ਦੀਆਂ ਤਸਵੀਰਾਂ ਨੇ ਇਹ। Live ਤਸਵੀਰਾਂ ਵੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਦੀਆਂ। ਇਹ ਰਾਜਸਥਾਨ ਤੋਂ ਆਏ ਨੇ, ਇਹ ਵੀ ਇੱਥੇ ਹੀ ਰਹਿੰਦੇ ਨੇ ਕਾਫੀ ਟਾਈਮ ਦੇ। ਤੇ ਦੇਖ ਸਕਦੇ ਹੋ ਤਸਵੀਰਾਂ, ਇਹ ਵੀ ਮਿਣਤੀ ਦੇ ਵਿੱਚ ਹਿੱਸਾ ਲੈ ਰਹੇ ਨੇ, ਰਾਜਸਥਾਨ ਤੋਂ ਆਏ ਨੇ ਬਾਬੂ ਜੀ।